ਸਤਿ ਸ਼੍ਰੀ ਅਕਾਲ ਜੀ ਵੀਰੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ 'ਚ ਪੰਜਾਬ ਬੋਲਦੇ 'ਚ। ਸੋ ਅੱਜ ਦੇ ਆਪਾਂ ਬਲੌਗ ਤੁਹਾਨੂੰ ਦਿਖਾਵਾਂਗੇ, ਇੱਕ ਦਿਨ ਪਹਿਲਾਂ ਅਸੀਂ ਆਹ ਥਾਂ ਗੁੱਡਤਾ ਸੀਗਾ। ਇੱਥੇ ਲਾਉਂਦੇ ਹਾਂ ਆਪਾਂ ਆਉਣ ਵਾਲੇ ਮੂਹਰਲੇ ਰੁੱਤ ਦੀ ਸਬਜ਼ੀਆਂ, ਜਿਵੇਂ ਕਿ ਪਾਲਕ, ਧਨੀਆ, ਮੇਥੇ, ਮੂਲੀਆਂ। ਸੋ ਆਪਾਂ ਇਹ ਥਾਂ ਗੁੱਡਦੇ ਆਂਗੇ ਅੱਜ। ਸੋ ਦੂਸਰੇ ਦਿਨ ਆਪਾਂ ਲਾਵਾਂਗੇ ਸਮਾਨ। ਸੋ ਆਪਾਂ ਵੀਰੋ ਕੱਲ੍ਹ ਆਪਾਂ ਇਹ ਸਾਰਾ ਥਾਂ ਗੁੱਡ ਦਿੱਤਾ ਸੀਗਾ। ਇਹ ਆਪਾਂ ਰਾਤ ਧਨੀਆ ਭਿਉਂ ਕੇ ਧਰਤਾ ਸੀ। ਸੋ ਪੋਲਾ ਹੋ ਜਾਂਦਾ, ਇਸ ਕਰਕੇ ਛੇਤੀ ਉੱਗਿਆ ਆਉਂਦਾ ਪੋਲੇ ਨਾਲ। ਅਤੇ ਤੁਸੀਂ ਦੇਖ ਸਕਦੇ ਹੋ ਸਮਾਨ ਆਪਾਂ ਇਹ ਲਾਉਣਾ ਅੱਜ। ਸੋ ਆਪਾਂ ਹੁਣ ਕੱਢਦੇ ਹਾਂ ਖੁੱਡ। ਤਾਂ ਤੁਸੀਂ ਵੇਖ ਸਕਦੇ ਹੋ ਥਾਂ ਇੱਕੋ ਜਿਹਾ ਹੋ ਚੁੱਕਿਆ ਕਿ ਪੱਧਰ ਕਰਕੇ ਆਪਾਂ ਉਸ ਤੋਂ ਬਾਅਦ ਹੁਣ ਖੁੱਡ ਕੱਢ ਦਿਆਂਗੇ। ਸੋ ਰਾਤ ਨੂੰ ਆਪਾਂ ਗੜਬੀ 'ਚ ਭਿਉਂ ਕੇ ਧਰਤਾ ਸੀ ਧਨੀਆ। ਤਾਂ ਵੇਖ ਸਕਦੇ ਹੋ ਤੁਸੀਂ, ਹੈ ਨਾ। ਸੋ ਆਪਾਂ ਜਿੱਦੇ ਇਹ ਸਮਾਨ ਹਰਾ ਹੋ ਗਿਆ, ਆਪਾਂ ਉਹਦੇ ਵੀ ਤੁਹਾਨੂੰ ਵੀਡੀਓ ਬਣਾ ਕੇ YouTube 'ਤੇ ਚੈਨਲ 'ਤੇ ਪਾ ਪਾਵਾਂਗੇ ਆਪਾਂ। ਸੋ ਆਪਾਂ ਹੁਣ ਬੀਜ ਰਹੇ ਹਾਂ ਧਨੀਆ। ਇਹ ਉਂਗਲਾਂ ਨਾਲ ਲੱਗੀ ਜਾਂਦਾ, ਤਾਂ ਕਰਕੇ ਗਿੱਲਾ ਇਹ ਥੋੜ੍ਹਾ ਜਿਹਾ। ਸੋ ਆਪਾਂ ਉਸ ਤੋਂ ਬਾਅਦ ਬੀਜਾਂਗੇ ਮੇਥੇ ਅਤੇ ਉਹ ਤੋਂ ਬਾਅਦ ਧਨੀਆ। ਸਾਡੇ ਨਾਲ ਵੀਡੀਓ 'ਚ ਐਂਡ ਤੱਕ ਬਣੇ ਰਹੋ।
ਸੋ ਆਪਾਂ ਹੁਣ ਬੀਜਦੇ ਹਾਂ ਮੇਥੇ, ਤੁਸੀਂ ਦੇਖ ਸਕਦੇ ਹੋ ਕਿ ਦੋ ਦੋ ਉਂਗਲਾਂ ਦਾ ਫਾਸਲਾ ਰੱਖਣਾ ਪੈਂਦਾ ਹਰ ਇੱਕ ਚੀਜ਼ 'ਚ, ਕਿਉਂ ਮਤਲਬ ਕਿ ਕੱਖ ਕੁੱਖ ਹੋ ਜਾਂਦੇ ਆ, ਪੱਟਣੇ ਸੌਖੇ ਹੋ ਜਾਂਦੇ ਨੇ ਬਾਈ ਜੀ। ਉਸ ਤੋਂ ਬਾਅਦ ਲਾਵਾਂਗੇ ਆਪਾਂ ਪਾਲਕ, ਉਹ ਵੀ ਤੁਹਾਨੂੰ ਅੱਗੇ ਦਿਖਾਉਣੀ ਆ ਵੀਡੀਓ 'ਚ। ਮੇਥੇ ਆਪਾਂ ਨੇ ਬੀਜ ਤੇ।
ਥੋੜ੍ਹਾ ਜਿਹਾ ਲੇਟ ਹੋ ਗਏ, ਮਤਲਬ ਪਹਿਲਾਂ ਤਿੰਨ ਚਾਰ ਦਿਨ ਗਰਮੀ ਪਈ ਗਈ ਹੈ, ਹੁਣ ਮਤਲਬ ਮੌਸਮ ਸੈੱਟ ਆ ਗਾ ਹੁਣ, ਤਾਂ ਕਰਕੇ ਸਮਾਨ ਦੀ ਹਾਲਤ ਵਧੀਆ ਜੀ ਪੂਰੀ। ਜੋ ਹੁਣ ਸਾਈਡ 'ਤੇ ਵੱਟਾਂ ਨੇਗੀਆਂ, ਉੱਤੇ ਆਪਾਂ ਲਾਵਾਂਗੇ ਮੂਲੀਆਂ ਥੋੜ੍ਹੀਆਂ ਜਿਹੀਆਂ, ਜਿੰਨੀ ਕੁ ਵੱਟ ਆ ਗਈ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਤੇ ਲਾਇਕ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਬਾਈ ਬਣ ਕੇ ਸ਼ੇਅਰ ਕਰਿਆ ਕਰੋ। ਤੁਹਾਡੇ ਭਰਾਵਾਂ ਦੇ ਸਿਰ 'ਤੇ ਹੀ ਆਪਾਂ ਹੀ ਹਾਂ। ਜੇ ਤੁਸੀਂ ਸਾਡੇ ਵੀਡੀਓ ਦੇਖਦੇ ਤਾਂਹੀਓ ਅਸੀਂ ਵੀਡੀਓ ਬਣਾਉਂਦੇ ਰਹਿੰਦੇ ਹਾਂ। ਸੋ ਆਉਣ ਵਾਲੇ ਵੀਡੀਓ ਨੂੰ ਸਾਡਾ ਚੈਨਲ ਕਰ ਲਿਓ ਸਬਸਕ੍ਰਾਈਬ ਕਰੋ, ਨਵੀਂ ਨਵੀਂ ਵੀਡੀਓ ਤੁਹਾਨੂੰ ਆਉਂਦੀ।